ਕੀ ਦੱਸੀਏ ਦੁੱਖੜਾ ਦਿਲ ਦਾ ਦੋਸਤੋ, ਸਵਾਲ ਤਾਂ ਬਹੁਤ ਨੇ ਪਰ ਕੋਈ ਢੁਕਵਾਂ ਜਵਾਬ ਨਹੀਂ ਮਿਲਦਾ ਦੋਸਤੋ, ਪਰ ਕੋਈ ਢੁਕਵਾਂ ਜਵਾਬ ਨਹੀਂ ਮਿਲਦਾ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਗੱਲ balachour ਦੀ ਕਰਾਂਗੇ ਔਰ ਸਾਲ ਦੇ ਪਹਿਲੇ ਦਿਨ ਹੀ ਅਜਿਹੀ ਘਟਨਾ ਹੋਈ, ਅਜਿਹੀ ਵਾਰਦਾਤ ਨੂੰ ਮਾੜੇ ਅਨਸਰਾਂ ਨੇ ਅੰਜਾਮ ਦਿੱਤਾ ਹੈ ਕਿ ਜੋ ਸੁਰੱਖਿਆ ਪ੍ਰਬੰਧ ਨੇ ਉਹਨਾਂ ਦੀ ਜਿਹੜੀ ਸੱਚਾਈ ਹੈ ਉਸ ਨੂੰ ਨੰਗਿਆ ਕਰ ਦਿੱਤਾ ਗਿਆ। ਔਰ ਦੱਸ ਦਈਏ ਕਿ ਭੱਦੀ ਰੋਡ ਵਿਖੇ ਇੱਕ ਬਜ਼ੁਰਗ ਹਰੀਕ੍ਰਿਸ਼ਨ ਜੀ ਤੋਂ ਚੌਦਾਂ ਹਜ਼ਾਰ ਰੁਪਏ ਚਾਕੂ ਦੀ ਨੋਕ ਤੇ ਜਿਹੜੇ ਲੁਟੇਰੇ ਆ ਉਹ ਲੁੱਟ ਕੇ ਫਰਾਰ ਹੋ ਗਿਆ। ਘਟਨਾ ਦੱਸੀ ਜਾ ਰਹੀ ਹੈ ਜੀ ਕਿ ਹਰੀਕ੍ਰਿਸ਼ਨ ਜੀ ਸਾਲ ਦੇ ਪਹਿਲੇ ਦਿਨ ਐਸ ਬੀ ਆਈ ਬੈਂਕ, ਜਿਹੜਾ ਕਿ ਨੈਸ਼ਨਲ ਬੈਂਕ ਹੈ, ਵੱਡਾ ਬੈਂਕ ਹੈ, ਉਸਦੇ ਜਿਹੜਾ ਏ ਟੀ ਐਮ ਚੋਂ ਪੈਸੇ ਕਢਾਉਣ ਗਏ ਸੀ। ਜਦੋਂ ਪੈਸੇ ਕਢਾ ਕੇ ਬਾਹਰ ਆ ਰਹੇ ਸਨ ਤਾਂ ਤਿੰਨ ਜਿਹੜੇ ਲੁਟੇਰੇ ਆ, ਦੱਸਿਆ ਜਾ ਰਿਹਾ, ਉਹਨਾਂ ਨੇ ਚਾਕੂ ਦੀ ਨੋਕ ਤੇ ਉਹਨਾਂ ਤੋਂ ਚੌਦਾਂ ਹਜ਼ਾਰ ਰੁਪਇਆ ਜਿਹੜੇ ਲੁੱਟ ਲਏ ਆ। ਵੱਡੀ ਗੱਲ ਇਹ ਹੈ ਕਿ balachour ਏਰੀਏ ਵਿੱਚ ਜ਼ੁਲਮ ਤਾਂ ਹੋ ਰਿਹਾ, ਲੇਕਿਨ ਅਪਰਾਧ ਦਾ ਗ੍ਰਾਫ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ। ਲੋਕਾਂ ਦੇ ਮਨਾਂ ਵਿੱਚ ਸਵਾਲ ਤਾਂ ਬਹੁਤ ਨੇ ਪਰ ਢੁਕਵੇਂ ਜਵਾਬ ਨਹੀਂ ਮਿਲ ਰਹੇ। ਲੋਕਾਂ ਦੇ ਲਈ ਸੁਰੱਖਿਆ ਪ੍ਰਬੰਧ ਜਿਹੜੇ ਆ ਉਹ ਪੂਰਨ ਤੌਰ ਤੇ ਜਿਹੜੇ ਸੁਚਾਰੂ ਨਹੀਂ ਹੋ ਪਾ ਰਹੇ। ਹੁਣ ਸਵਾਲ ਲੋਕੀ ਇਹ ਵੀ ਕਰਦੇ ਆ ਕਿ ਭੱਦੀ ਰੋਡ ਜਿਹੜਾ ਆ ਉਹ ਇੰਨਾ ਚੱਲਦਾ ਹੈ ਤੇ ਇਹ ਜਿਹੜੇ ਮਾੜੇ ਅਨਸਰ ਸੀ, ਬਿਨਾਂ ਖੌਫ ਇਹਨਾਂ ਦਾ ਹਿਆ ਕਿਵੇਂ ਪੈ ਗਿਆ ਸਾਲ ਦੇ ਪਹਿਲੇ ਦਿਨ ਇੱਕ ਬਜ਼ੁਰਗ ਨੂੰ ਲੁੱਟਣ ਦਾ? ਔਰ ਉਸ ਦੇ ਨਾਲ ਦੀ ਨਾਲ ਗੱਲ ਕਰੀਏ ਤਾਂ ਐਸ ਬੀ ਆਈ ਇੱਕ ਵੱਡਾ ਬੈਂਕ ਆ, ਤਾਂ ਜਿਹੜਾ ਏ ਟੀ ਐਮ ਰੂਮ ਹੈ ਉਹਦੇ ਅੰਦਰ ਕੋਈ ਜਿਹੜਾ ਗਾਰਡ ਕਿਉਂ ਨਹੀਂ ਮੌਜੂਦ ਸੀ? ਔਰ ਹੁਣ ਮੀਡੀਆ ਨੂੰ ਵੀ ਦਿੱਕਤ ਆ ਰਹੀ ਹੈ ਕਿਉਂਕਿ ਜਿਹੜਾ ਮੀਡੀਆ ਆ ਉਹ ਪੀੜਤ ਦੀ ਮਦਦ ਕਰਨਾ ਚਾਹੁੰਦਾ, ਲੇਕਿਨ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਮੀਡੀਆ ਤੱਕ ਨਹੀਂ ਪਹੁੰਚ ਰਹੀ, ਤਾਂ ਜੋ ਜਿਹੜੇ ਕਲਪ੍ਰਿਟਸ ਨੇ, ਜਿਹੜੇ ਜਿਹੜੇ ਮਾੜੇ ਅਨਸਰ ਨੇ, ਉਹਨਾਂ ਦੀ ਤਸਵੀਰਾਂ ਉਜਾਗਰ ਕੀਤੀਆਂ ਜਾਣ ਤਾਂ ਜੋ ਹੋਰ ਲੋਕ ਵੀ ਸੁਚੇਤ ਰਹਿਣ ਤੇ ਪ੍ਰਸ਼ਾਸਨ ਦੀ ਮਦਦ ਕੀਤੀ ਜਾਵੇ। ਬਹੁਤ ਸਾਰੇ ਸਵਾਲ ਨੇ, ਜਵਾਬ ਕੋਈ ਨਹੀਂ ਮਿਲ ਰਿਹਾ। ਬਸ ਇੰਨਾ ਹੈ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਦਿਖਾਣੇ ਤੁਹਾਨੂੰ ਮੌਕੇ ਤੇ ਪੂਰੀ ਤਸਵੀਰਾਂ।
ਦੀ ਵਾਰਦਾਤ ਆ ਤੇ ਕਿੰਨੇ ਪੈਸੇ ਲੁੱਟ ਕੇ ਲੈ ਗਏ?
ਇਹ ਜੀ ਚਾਰ ਵੱਜ ਕੇ ਬਾਰਾਂ ਮਿੰਟ ਦੀ ਗੱਲ ਹੈ ਔਰ ਇੱਕ क्या बोलते हैं, ਛੁਰਾ ਦਿਖਾ ਕੇ, ਉਹਦੇ ਹੱਥ 'ਚ ਬੜਾ ਜਿਹਾ ਛੁਰਾ ਥਾ, ਛੁਰਾ ਦਿਖਾ ਕੇ ਉਹਨੇ ਚੌਦਾਂ ਹਜ਼ਾਰ ਰੁਪਏ ਫਾਦਰ ਸਾਹਿਬ ਤੇ ਲੁੱਟ ਲਏ। ਔਰ
ਕਿੰਨੇ ਜਣੇ ਸੀਗੇ ਇਹ?
ਇਹ ਜੀ ਤਿੰਨ ਜਣੇ ਥੇ। ਦੋ ਬਾਹਰ motorcycle Splendor silver silver colour ਦਾ ਮੋਟਰਸਾਈਕਲ ਥਾ, ਬਾਹਰ ਉੱਤੇ ਵੇਟ ਕਰ ਰਹੇ ਥੇ। ਇੱਕ ਮੁੰਡਾ ਅੰਦਰ ਗਿਆ, ਅੰਦਰ ਥਾ, ਉਹਨੇ ਲੁੱਟੇ ਜੀ। ਛੁਰਾ ਦਿਖਾ ਕੇ ਉਹਨੇ ਲੁੱਟੇ ਔਰ ਉਹਦੇ ਬਾਅਦ ਬਾਹਰ ਆ ਕੇ ਤੁਰੰਤ ਮੋਟਰਸਾਈਕਲ ਤੇ ਬੈਠ ਕੇ ਨੱਠ ਗਏ ਜੀ।
ਤੇ ਕਿੰਨੇ ਵਜੇ ਦੀ ਵਾਰਦਾਤ ਹੈ ਇਹ?
ਇਹ ਚਾਰ ਵਜੇ ਕੇ ਸ਼ਾਮ ਚਾਰ ਵਜੇ ਕੇ ਬਾਰਾਂ ਮਿੰਟ ਦੀ ਗੱਲ ਹੈ ਜੀ। ਮਤਲਬ ਦਿਨ ਦਿਹਾੜੇ ਅੱਧਾ ਲੁੱਟ ਹੋਈ ਹੈ ਔਰ ਚੌਦਾਂ ਹਜ਼ਾਰ ਰੁਪਏ ਦੀ ਰਕਮ ਉਹਨਾਂ ਨੇ ਏਟੀਐਮ ਤੇ ਕਢਾਈ ਥੀ। ਏਟੀਐਮ ਵੀ ਉਹਨਾਂ ਦਾ ਟੁੱਟ ਗਿਆ ਹਾਥਾਪਾਈ ਦੇ ਵਿੱਚ। ਫਿਰ ਉਹਨਾਂ ਨੇ क्या बोलते हैं, ਬਾਹਰ ਜਦ ਤੱਕ ਆਏ ਤਦ ਤੱਕ ਉਹ ਮੋਟਰਸਾਈਕਲ ਤੇ ਨੱਠ ਗਏ ਥੇ।
ਪਤਾ ਲੱਗਿਆ ਤੁਹਾਡੇ ਫਾਦਰ ਸਾਹਿਬ ਦੇ ਵੀ ਸੱਟਾਂ ਲੱਗੀਆਂ ਹੈ?
ਹਾਂਜੀ, ਉਹਨਾਂ ਦੇ ਚਾਕੂ ਲੱਗਿਆ ਹੈ, ਅ, ਹੱਥ ਤੇ ਉਂਗਲੀਆਂ ਤੇ ਬਲੱਡ ਆ ਗਿਆ ਕਾਫੀ ਤਾਂ ਉੱਤੇ।
ਕੀ ਉਹ ਜਾਣੀ ਕਿ ਹਾਥਾਪਾਈ ਹੋਈ ਉਹਨਾਂ ਦੇ ਨਾਲ?
ਹਾਂਜੀ, ਹਾਂ ਤਾਂ ਭਾਈ ਉਹਨਾਂ ਲੁੱਟ ਖੋਹ ਕਰਨ ਦੀ ਪਹਿਲਾਂ ਕੋਸ਼ਿਸ਼ ਕੀ, ਕਹਿਲਾ- ਕਹਿਣ ਕਹਿਣ ਲੱਗਿਆ ਛੁਰਾ ਲਾ ਕੇ ਕਿ ਜਾਨ ਤੇ ਮਾਰ ਦਊਂਗਾ, ਪੈਸੇ ਜਿੰਨੇ ਆ ਉਹ ਫੜਾ ਦਿਓ।
ਕੋਈ ਉਹਨਾਂ ਦੀ ਪਹਿਚਾਣ ਹੋਈ ਹੈ, ਮਤਲਬ ਕਿ ਦੇਖਣ ਵਿੱਚ ਕਿੱਦਾਂ ਦੇ ਸੀਗੇ?
ਅਹ ਜਿੰਨਾ ਮੈਨੂੰ ਅਹ ਪਤਾ ਲੱਗਿਆ ਹੈ ਜੀ ਕਿ ਥਾਣੇ ਕਲਿੱਪ ਉਹਨਾਂ ਨੇ ਚੈੱਕ ਕੀਤੀ ਹੈ, ਜਿਹਦੇ ਵਿੱਚ ਦੋ ਦੇ ਚਿਹਰੇ ਆ ਗਏ, ਦੋ ਸਰਦਾਰ ਥੇ, ਇੱਕ ਮੋਨਾ ਥਾ ਔਰ ਤਿੰਨੋਂ ਨੱਠ ਗਏ ਫਿਰ ਮੋਟਰਸਾਈਕਲ ਤੇ।
ਪੁਲਿਸ ਨੂੰ ਦੇਤਾ ਹੈ?
ਹਾਂਜੀ।
ਦੱਸਤਾ ਪੁਲਿਸ ਨੂੰ?
ਹਾਂਜੀ, ਪੁਲਿਸ ਨੂੰ ਕਿਆ ਬੋਲਤੇ ਹੈ, ਥਾਣੇ ਫਾਦਰ ਸਾਹਿਬ ਗਏ, ਪੁਲਿਸ ਦੇ ਨਾਲ ਹੀ ਕਲਿੱਪ ਕਢਾਈ ਹੈ ਵੀਡੀਓ ਦੇ ਵਿੱਚ, ਜਿਹਦੇ ਕਲਿੱਪ ਦੇ ਵਿੱਚ ਚੈੱਕ ਕੀਤਾ ਉਹਨਾਂ ਨੇ।
ਕੀ ਕਾਰਵਾਈ ਹੁਣ ਕੀ ਕਰ ਰਿਹਾ ਕਾਰਵਾਈ?
ਹੁਣ ਜੀ ਪੁਲਿਸ ਵਾਲੇ ਅਹ, ਬਾਕੀ ਜਿਸ ਤਰਫ ਜਿਸ ਪਾਸੇ ਨੱਠੇ ਹੈ, ਉਸ ਪਾਸੇ ਉਹ ਕੈਮਰੇ ਚੈੱਕ ਕਰਨ ਲੱਗੇ ਹੈ ਕਿ ਉਹਨਾਂ ਦੀ ਫੋਟੋ ਵਗੈਰਾ ਆ ਜਾਏ ਕੁਝ ਤਾਂ ਪਤਾ ਲੱਗੇ ਕਿ ਕਿਸ ਪਾਸੇ।
ਕੋਈ ਮੋਟਰਸਾਈਕਲ ਦਾ ਨੰਬਰ ਪਲੇਟ ਹੈ ਕੋਈ ਪੜ੍ਹ- ਪੜ੍ਹਿਆ ਕੋਈ?
ਅਹ, ਇਹ ਡਿਟੇਲ ਮੇਰੇ ਕੋਲ ਨਹੀਂ ਜੀ, ਮੈਨੂੰ ਪਤਾ ਨਹੀਂ ਇਹਦੇ ਬਾਰੇ।